ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਮੁੱਖ ਮਹਿਮਾਨ ਕੰਗ ਸਾਹਿਬ, ਬਹੁਤ ਸਵਾਗਤ ਹੈ ਜੀ ਆਪ ਦਾ, ਔਰ ਲੋਕਲ ਲੀਡਰਸ਼ਿਪ ਸਾਰਿਆਂ ਦਾ ਬਹੁਤ ਸਵਾਗਤ ਹੈ ਜੀ। ਜਿੰਨੇ ਵੀ ਮੁਅੱਜ਼ਜ਼ ਹਸਤੀਆਂ ਮੌਜੂਦ ਨੇ, ਸਾਰੇ ਸਤਿਕਾਰਯੋਗ ਨੇ। ਔਰ ਬਿਲਕੁਲ ਮੇਰੇ ਸਾਹਮਣੇ ਜਿੰਨੀਆਂ ਅਹਿਮ ਸ਼ਖਸੀਅਤਾਂ ਬੈਠੀਆਂ ਨੇ, ਮੇਰੀ ਅੱਖ ਜਿਨ੍ਹਾਂ ਨੂੰ ਦੇਖ ਰਹੀ ਹੈ, ਸਾਰੇ ਸਾਡੇ ਲਈ ਬਹੁਤ ਖਾਸ ਨੇ, ਬਹੁਤ ਪ੍ਰੇਰਨਾ ਸਰੋਤ ਨੇ ਔਰ ਸਾਡੇ ਪਰਿਵਾਰ, ਸਾਡਾ ਵੱਡਾ ਪਰਿਵਾਰ ਹੈ ਔਰ ਮੈਨੂੰ ਮਾਣ ਹੈ ਕਿ ਮੈਂ ਇਸ ਪਰਿਵਾਰ ਦਾ ਹਿੱਸਾ। ਗੱਲਾਂ ਬਹੁਤ ਹੋਈਆਂ ਕਿ ਕਲਮ ਦੀ ਕਦਰ ਹੋਣੀ ਚਾਹੀਦੀ ਹੈ। ਮੈਂ ਇੱਕ ਸ਼ੇਅਰ 'ਚ ਦੱਸਣਾ ਚਾਹੁੰਦਾ ਕੰਗ ਸਾਹਿਬ, ਇਹ ਲੋਕ ਕੌਣ ਨੇ, ਇਹ ਲੋਕ ਕੌਣ ਨੇ, ਮੈਂ ਗੱਲ ਦੱਸਣਾ ਚਾਹੁੰਦਾ ਕਿ ਘੁਣ ਵਾਂਗ ਜੋ ਸਮਾਜ ਨੂੰ ਖਾਂਦੇ, ਉਜਾਗਰ ਕਰਦੇ ਉਹਨਾਂ ਦੇ ਰਾਜ ਦੋਸਤੋ। ਘੁਣ ਵਾਂਗ ਜੋ ਸਮਾਜ ਨੂੰ ਖਾਂਦੇ, ਉਜਾਗਰ ਕਰਦੇ ਉਹਨਾਂ ਦੇ ਰਾਜ ਦੋਸਤੋ। ਲੋੜਵੰਦ ਅਤੇ ਪੀੜਤਾਂ ਦੀ ਸਦਾ ਹੀ ਰੱਖਦੇ ਲਾਜ ਦੋਸਤੋ। ਬਦਲੇ ਵਿੱਚ ਨਾ ਤਾਂ ਤਾਰੀਫ ਮੰਗਦੇ ਤੇ ਨਾ ਹੀ ਮੰਗਦੇ ਤਾਜ ਦੋਸਤੋ। ਕਦਰ ਕਰਿਆ ਕਰੋ ਕਲਮ ਅਤੇ ਕੈਮਰੇ ਦੀ, ਕਿਉਂਕਿ ਸਦਾ ਸੱਚ ਦੀ ਬਣਦੇ ਆਵਾਜ਼ ਦੋਸਤੋ, ਇਹ ਸਦਾ ਸੱਚ ਦੀ ਬਣਦੇ ਆਵਾਜ਼ ਦੋਸਤੋ। ਬਦਲੇ 'ਚ ਨਾ ਤਾਂ ਕੋਈ ਤਾਰੀਫ ਚਾਹੀਦੀ ਹੈ, ਨਾ ਤਾਂ ਤਾਜ ਚਾਹੀਦਾ ਹੈ, ਪਰ ਅੱਜ ਇਹਨਾਂ ਦਾ ਸਨਮਾਨ ਹੋ ਰਿਹਾ ਹੈ, ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਇਹ ਸਾਰੇ ਪ੍ਰੇਰਨਾ ਸਰੋਤ ਨੇ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿਵੇਂ ਪੁਲਿਸ ਦੀ ਆਪਾਂ ਕਦਰ ਕਰਦੇ ਆ, PP ਲਿਖਿਆ ਨਾ, ਪੁਲਿਸ ਦੀ ਕਦਰ ਕਰਦੇ ਆ, ਉਸੇ ਤਰੀਕੇ ਇਹ ਵੀ ਉਹ ਲੋਕ ਨੇ ਜੋ ਹਰ ਐਮਰਜੈਂਸੀ ਵਿੱਚ ਘਰੋਂ ਬਾਹਰ ਜਾਂਦੇ ਆ। ਕੋਈ ਸੱਦਦਾ ਨਹੀਂ ਇਹਨਾਂ ਨੂੰ, ਪਰ ਇਹ ਆਪਣੇ ਆਪ ਜਾਂਦੇ ਆ ਔਰ ਮਦਦ ਲਈ ਜਾਂਦੇ ਆ। ਇਸ ਦੇ ਨਾਲ ਦੀ ਨਾਲ ਮੈਂ ਸਰਦਾਰ ਜਸਵੀਰ ਸਿੰਘ ਨੂਰਪੁਰ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਕੰਗ ਸਾਹਿਬ, ਇਹ 21ਵਾਂ ਪ੍ਰੋਗਰਾਮ ਹੈ ਜੋ ਇਹਨਾਂ ਨੇ ਉਲੀਕਿਆ ਹੈ ਔਰ ਇਹਦੇ ਵਿੱਚ ਕਦੇ ਕਿਸੇ ਦੀ ਮਦਦ ਦੀ ਉਮੀਦ ਨਹੀਂ ਰੱਖਦੇ, ਹਮੇਸ਼ਾ ਹੀ ਸਭ ਦਾ ਸਤਿਕਾਰ ਕਰਦੇ ਨੇ, ਇਕਜੁੱਟਤਾ ਦੀ ਗੱਲ ਕਰਦੇ ਨੇ ਔਰ ਅੱਜ ਇਕਜੁੱਟਤਾ ਨਜ਼ਰ ਆਈ ਹੈ। ਇਹ ਪਿਆਰ ਇਸੇ ਤਰੀਕੇ ਬਣਿਆ ਰਵੇ। ਤੇ ਨਾਲ ਦੀ ਨਾਲ ਬੱਬਰਾਂ ਦੀ ਗੱਲ ਕਰਨਾ ਚਾਹੁੰਦਾ ਕਿ ਬੱਬਰਾਂ ਤੇ ਸਾਨੂੰ ਮਾਣ ਹੈ ਔਰ ਉਹਨਾਂ ਦਾ ਸਾਡੇ ਦਿਲ ਵਿੱਚ ਸਨਮਾਨ ਹੋਣਾ ਚਾਹੀਦਾ, ਖਾਸ ਜਗ੍ਹਾ ਹੋਣੀ ਚਾਹੀਦੀ, ਕਿਉਂਕਿ ਬੱਬਰਾਂ ਨੇ ਜੋ ਸਾਡੀ ਸ਼ਾਨ ਵਧਾਈ ਹੈ, ਕੱਲਾ ਨਵੇਂ ਸ਼ਹਿਰ 'ਚ ਨਹੀਂ, ਪੰਜਾਬ 'ਚ ਨਹੀਂ, ਪੂਰੀ ਦੁਨੀਆ ਵਿੱਚ ਜਦ ਵੀ ਬੱਬਰਾਂ ਦਾ ਨਾਂ ਲਿਆ ਜਾਂਦਾ, ਸਾਡਾ ਜਿਹੜਾ ਸਿਰ ਆ ਉਹ ਮਾਣ ਨਾਲ ਉੱਚਾ ਹੋ ਜਾਂਦਾ। ਇੱਕ ਵਾਰੀ ਬੱਬਰਾਂ ਦੇ ਨਾਂ ਤੇ ਮੈਂ ਚਾਹੁੰਦਾ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਤਾਂ ਇਸੇ ਤਰੀਕੇ ਤੁਸੀਂ ਆਪਣਾ ਪਿਆਰ ਦਿੰਦੇ ਰਹੋ, ਸੱਚ ਦੀ ਆਵਾਜ਼ ਬਣਦੇ ਰਹੋ, ਕਿਉਂਕਿ ਤੁਹਾਡੀ ਮਿਹਰਬਾਨੀ ਸਦਕਾ, ਤੁਹਾਡੇ ਉੱਦਮ ਸਦਕਾ ਬਹੁਤ ਲੋਕਾਂ ਦਾ ਭਲਾ ਹੁੰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।